ਵੱਡੀ ਖਬਰ ਦਾ ਰੁਖ ਕਰਦੇ ਹਾਂ। ਖਬਰ ਜੁੜੀ ਆ ਪ੍ਰਤਾਪ ਸਿੰਘ ਬਾਜਵਾ ਨੇ ਨਾਲ। ਤੁਹਾਨੂੰ ਪਿਛਲੇ ਦਿਨ ਪਤਾ ਹੋਊਗਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਇੱਕ ਵੱਡਾ ਬਿਆਨ ਦੇ ਦਿੱਤਾ, ਉਸ ਨੂੰ ਲੈ ਕੇ ਹੁਣ ਭਗਵੰਤ ਮਾਨ ਵੱਲੋਂ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਘੇਰਿਆ ਜਾ ਰਿਹਾ, ਜਾਣੀ ਕਿ ਹੁਣ ਆਪਾਂ ਇਹ ਕਹਿ ਦਈਏ ਕਿ ਪ੍ਰਤਾਪ ਸਿੰਘ ਬਾਜਵੇ ਉੱਤੇ ਵੱਡੀ ਗੱਜ ਡਿੱਗ ਸਕਦੀ ਆ। ਪ੍ਰਤਾਪ ਸਿੰਘ ਬਾਜਵਾ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੱਧ ਸਕਦੀਆਂ ਨੇ। ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਹਾਂ ਕਿ ਪ੍ਰਤਾਪ ਸਿੰਘ ਬਾਜਵਾ ਕਿੰਨਾ ਕਿੰਨਾ ਗੱਲਾਂ ਨੂੰ ਲੈ ਕੇ ਜਿਹੜਾ ਘਿਰਦੇ ਨਜ਼ਰ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ ਅਠਾਰਾਂ ਬੰਬ ਫਟ ਚੁੱਕੇ ਨੇ, ਬੱਤੀ ਬੰਬ ਹਜੇ ਫਟਣ ਵਾਲੇ।
ਮੇਰੇ ਸੋਰਸਸ ਨੇ ਮੈਨੂੰ ਇਤਲਾਹ ਦਿੱਤੀ ਸੀ ਤਕਰੀਬਨ ਪੰਜਾਹ ਬੰਬ ਇੱਥੇ ਆ ਚੁੱਕੇ ਨੇ, ਅਠਾਰਾਂ ਕੁ ਬੰਬ ਜਿਹੜੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ।
ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਡਾ ਇਨਫੋਰਮੇਸ਼ਨ ਦਾ ਸੋਰਸ ਕੀ ਹੈ?
ਪੰਜਾਬ ਦੇ ਵਿੱਚ ਵੀ ਨੇ, ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ ਵੀ ਨੇ ਤੇ ਸੈਂਟਰਲ ਏਜੰਸੀਜ਼ ਵੀ।
ਤੁਸੀਂ ਹੁਣ ਭਗਵੰਤ ਮਾਨ ਤੇ ਪ੍ਰਤਾਪ ਸਿੰਘ ਬਾਜਵਾ ਦਾ ਤੁਹਾਨੂੰ ਜਿਹੜਾ ਬਿਆਨ ਆ ਉਹ ਸੁਣਾ ਦਿੱਤਾ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਹੈਗਾ ਕਿ ਪੰਜਾਬ ਦੇ ਵਿੱਚ ਕਰੀਬ ਪੰਜਾਹ ਬੰਬ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਅਠਾਰਾਂ ਫਟ ਗਏ ਤੇ ਬੱਤੀ ਅਜੇ ਹੋਰ ਰਹਿੰਦੇ ਨੇ। ਵੱਡਾ ਸਵਾਲ ਆ, ਸਰਕਾਰ ਦੇ ਘੇਰੇ ਵਿੱਚ ਆਉਣਾ ਵੀ ਜ਼ਰੂਰੀ ਆ, ਲਾਜ਼ਮੀ ਆ, ਕਿਉਂਕਿ ਇੰਟੈਲੀਜੈਂਸੀਆਂ ਜੇ ਆਪਾਂ ਕਹੀਏ ਕਿ ਭਾਰਤ ਦੀਆਂ ਜਾਂ ਪੰਜਾਬ ਦੀਆਂ, ਤਾਂ ਇੱਥੋਂ ਸਾਬਤ ਹੁੰਦਾ ਕਿ ਫਿਰ ਕਿ ਜੱਗ ਜ਼ਾਹਰ ਹੁੰਦਾ ਕਿ ਫੇਲ ਹੋ ਚੁੱਕੀਆਂ ਨੇ। ਯਾਨੀ ਕਿ ਇੱਕ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਇਹ ਪਤਾ ਲੱਗ ਚੁੱਕਿਆ ਹੈਗਾ ਕਿ ਪੰਜਾਬ ਦੇ ਵਿੱਚ ਇੰਨੇ ਬੰਬ ਕਿੱਥੋਂ ਆਏ ਨੇ। ਇਹ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਮੈਨੂੰ ਸੋਰਸਾਂ ਰਾਹੀਂ, ਆਪਦੇ ਰਾਹੀਂ ਪਤਾ ਲੱਗਿਆਗਾ। ਸਭ ਤੋਂ ਵੱਡੀ ਜਿਹੜੀ ਇਹ ਖਬਰ ਆ, ਇਹ ਤੁਹਾਨੂੰ ਅਸੀਂ ਕੱਲੀ ਕੱਲੀ ਗੱਲ ਦੱਸਦੇ ਹਾਂ ਕਿ ਇਹਦੇ ਉੱਤੇ ਕਦੇ ਦੇਖੋ ਬੜਾ ਗੰਭੀਰ ਮੁੱਦਾ ਹੈਗਾ। ਪੰਜਾਬ ਦੇ ਵਿੱਚ ਹਾਲਾਤ ਪੰਜਾਬ ਦੇ ਬਹੁਤੇ ਚੰਗੇ ਨਹੀਂ, ਬੇਸ਼ੱਕ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ, ਪਰ ਪ੍ਰਤਾਪ ਸਿੰਘ ਬਾਜਵਾ ਜਿਹੜਾ ਇਹ ਗੱਲ ਕਹਿ ਰਿਹਾ, ਕਬੂਲ ਰਿਹਾ ਕਿ ਪੰਜਾਹ ਬੰਬ ਆ ਚੁੱਕੇ ਨੇ। ਇੱਕ ਤਾਂ ਹੁੰਦਾ ਬੰਦੇ ਨੇ ਅਚਨਚੇਤ ਕਹਿਣਾ ਕਿ ਕਰੀਬ ਇੰਨੇ ਬੰਬ ਜੀ ਫਟ ਗਏ ਜੇ, ਕਰੀਬ ਹੋ ਸਕਦਾ। ਜੇ ਇਹ ਗੱਲ ਕਹੀ ਹੁੰਦੀ ਹੋ ਸਕਦਾ, ਫੇਰ ਤਾਂ ਗੱਲ ਬਣਦੀ ਸੀ ਕੁਝ ਹੋਰ ਆ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਇਹ ਗਿਣਤੀ ਕਰ ਦਿੱਤੀ ਇਹਦੀ ਕਿ ਪੰਜਾਹ ਬੰਬ ਆ ਚੁੱਕੇ ਨੇ ਜਾਣੀ ਭਾਰਤ ਦੇ ਵਿੱਚ, ਤੇ ਇਸ ਗੱਲ ਦਾ ਭਗਵੰਤ ਮਾਨ ਵੀ ਪੁੱਛ ਰਿਹਾ। ਤੇ ਹੁਣ ਇਹਦੇ ਤਹਿਤ ਪ੍ਰਤਾਪ ਸਿੰਘ ਬਾਜਵਾ ਦੀਆਂ ਜਿਹੜੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਪ੍ਰਤਾਪ ਸਿੰਘ ਬਾਜਵਾ ਪ੍ਰਤਾਪ ਸਿੰਘ ਬਾਜਵਾ ਉੱਪਰ ਹੁਣ ਪੰਜਾਬ ਸਰਕਾਰ ਤੇ ਪੁਲਿਸ ਨੇ ਜਿਹੜਾ ਸਖਤ ਐਕਸ਼ਨ ਲੈ ਲਿਆ। ਮੋਹਾਲੀ ਸਟੇਸ਼ਨ ਸਾਈਬਰ ਕ੍ਰਾਈਮ ਆ ਜਿਹੜੀ ਥਾਣਾ ਗਾ, ਉਹਦੇ ਵਿੱਚ ਬੀਐਨਐਸ ਦੀ ਜਿਹੜੀ ਇੱਕ ਤਹਿਤ ਧਾਰਾ ਗਈ, ਉਹਦੇ ਉੱਤੇ ਜਿਹੜਾ ਕੇਸ ਦਰਜ ਕੀਤਾ ਗਿਆ ਪ੍ਰਤਾਪ ਸਿੰਘ ਬਾਜਵਾ ਉੱਤੇ। ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਜਿਹੜਾ ਕੇਸ ਦਰਜ ਕੀਤਾ ਗਾ, ਧਾਰਾ ਹੈਗੀ ਆ ਇੱਕ ਸੌ ਸਤਾਨਵੇਂ ਬਟਾ ਇੱਕ ਇੱਕ ਬਟਾ ਜਿਹੜਾ ਹੈਗਾ ਡੀ ਤੇ ਉਸ ਤਰਵੰਜਾ ਦੋ ਏ ਤੇ ਇਹ ਅਨੇਕਾਂ ਜਿਹੜੀਆਂ ਹੋਰ ਧਾਰਾਵਾਂ ਨੇ, ਉਹਦੇ ਤਹਿਤ ਜਿਹੜਾ ਪਰਚਾ ਗਾ। ਦੱਸਿਆ ਜਾ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਉੱਪਰ ਜਿਹੜਾ ਮੋਹਾਲੀ ਦੀ ਜਿਹੜੀ ਸਟੇਸ਼ਨ ਸਾਈਬਰ ਕ੍ਰਾਈਮ ਆ ਜਿਹੜਾ ਬੀਐਨਐਸ ਦੇ ਤਹਿਤ ਜਿਹੜਾ ਇਹ ਪ੍ਰਤਾਪ ਸਿੰਘ ਬਾਜਵਾ ਉੱਪਰ ਜਿਹੜਾ ਇਹ ਕੇਸ ਦਰਜ ਕੀਤਾ ਗਿਆ। ਕੱਲ੍ਹ ਵੀ ਜਿਹੜੀ ਪ੍ਰਤਾਪ ਸਿੰਘ ਬਾਜਵਾ ਤੇ ਜਿਹੜਾ ਕਿ ਘਰ ਦੇ ਵਿੱਚ ਜਦੋਂ ਇਹ ਬਿਆਨ ਦੇਣ ਤੋਂ ਬਾਅਦ ਪੰਜਾਬ ਸਰਕਾਰ ਨੇ ਜਿਹੜੇ ਵੱਡੀ ਪੁਲਿਸ ਗਿਣਤੀ ਦੇ ਵਿੱਚ ਉਹਨਾਂ ਦੇ ਘਰ ਪਹੁੰਚੀ ਆ, ਇੰਟੈਲੀਜੈਂਸੀ ਪਹੁੰਚੀਆਂ ਨੇ। ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਿਆ ਜਾ ਰਿਹਾ ਕਿ ਭਾਈ ਸੋਰਸ ਦੱਸ, ਤੇਰੇ ਕਿਹੜੇ ਸੋਰਸ ਨੇ, ਤੈਨੂੰ ਕਿਹੜੇ ਸੋਰਸਾਂ ਰਾਹੀਂ ਪਤਾ ਲੱਗੇ ਲੱਗਿਆ ਕਿ ਜਿਹੜੇ ਪੰਜਾਹ ਬੰਬ ਨੇ ਜਿਹੜੇ ਪੰਜਾਬ ਦੇ ਵਿੱਚ ਆ ਚੁੱਕੇ ਨੇ? ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਮੈਂ ਸੋਰਸ ਕਿਉਂ ਦੱਸਾਂ ਕਿ ਤੁਸੀਂ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦਾ ਜਿਹੜਾ ਇੱਕ ਬਿਆਨ ਵੀ ਤੁਸੀਂ ਸੁਣਿਆ ਹੋਣਾ ਕਿ ਉਹਨਾਂ ਨੇ ਕਿਹਾ, ਜਾਣੀ ਕਿ ਪ੍ਰਤਾਪ ਸਿੰਘ ਬਾਜਵਾ ਦੀ ਪਿੱਠ ਥਾਪੜਦੇ ਹੋਏ ਕਿਹਾ ਕਿ ਤੁਸੀਂ ਲਾਰੈਂਸ ਬਿਸ਼ਨੋਈ ਦੇ ਉੱਪਰ ਜਿਹੜੀ ਇੰਟਰਵਿਊ ਹੋਈ ਸੀ ਇੰਟਰਵਿਊ ਹੋਈ ਸੀ ਜਿਹੜੀ ਕਿ ਮੋਹਾਲੀ ਜਿਹੜੀ ਖਾਲੜਾ ਦੇ ਵਿੱਚ, ਤੁਸੀਂ ਉਸ ਦੇ ਸੋਰਸ ਪੁੱਛ ਲਏ? ਜਾਣੀ ਕਿ ਸਿੱਧਾ ਇੱਕ ਹਮਲਾ ਇਹ ਆਪਾਂ ਇਹ ਕਹਿੰਦੀ ਕਿ ਸਰਕਾਰ ਦੇ ਉੱਤੇ ਵੱਡਾ ਸਵਾਲ ਆ। ਇਹ ਵੀ ਆਪਣੇ ਆਪ ਦੇ ਵਿੱਚ ਸਰਕਾਰ ਵੀ ਇਸ ਗੱਲ ਤੋਂ ਘਿਰ ਚੁੱਕੀ ਆ, ਜਾਣੀ ਕਿ ਤੁਸੀਂ ਜਿਹੜੇ ਜੋ ਕੁਛ ਤੁਸੀਂ ਕਰਦੇ ਹੋ, ਤੁਸੀਂ ਆਪਣੇ ਸੋਰਸ ਦੱਸਦੇ ਨਹੀਂ ਕਿ ਭਾਈ ਤੁਸੀਂ ਉਹਦਾ ਲਾਰੈਂਸ ਬਿਸ਼ਨੋਈ ਦਾ ਕੀ ਕੀਤਾ, ਕਿਵੇਂ ਉਹਦੀ ਇੰਟਰਵਿਊ ਹੋਈ ਆ, ਦੱਸੋ ਗੱਲ ਕੋਈ ਬਾਹਰ ਨਿਕਲੀ ਇਹਦੀ? ਨਹੀਂ ਨਿਕਲੀ। ਨਾ ਉਹ ਪੱਤਰਕਾਰ ਉੱਤੇ ਕੋਈ ਜਿਹੜਾ ਕਿ ਉਹਦੇ ਉੱਤੇ ਕੋਈ ਧਾਰਾ ਲੱਗੀ ਆ, ਨਾ ਉਹ ਪੱਤਰਕਾਰ ਦਿੰਦਾ ਅੱਜ ਕੱਲ੍ਹ ਜਿਹਨੇ ਇੰਟਰਵਿਊ ਕੀਤੀ ਸੀ, ਨਾ ਲਾਰੈਂਸ ਬਿਸ਼ਨੋਈ ਉੱਪਰ ਕੋਈ ਇਸ ਤਰ੍ਹਾਂ ਜਿਹੜਾ ਉਹਨੂੰ ਇੰਟਰੋਗੇਸ਼ਨ ਕੀਤਾ ਗਿਆ, ਨਾ ਉਹਨੂੰ ਲਿਆਂਦਾ ਗਿਆ, ਨਾ ਉਹਦੀ ਕੋਈ ਪੁੱਛਗਿੱਛ, ਨਾ ਕੁਛ ਹੋਰ ਆ। ਇਹ ਵੀ ਵੱਡਾ ਇੱਕ ਸਵਾਲ ਆ। ਹੁਣ ਪ੍ਰਤਾਪ ਸਿੰਘ ਬਾਜਵਾ ਉੱਪਰ ਜਿਹੜੀ ਇਹ ਧਾਰਾਵਾਂ ਲੱਗ ਚੁੱਕੀਆਂ ਨੇ, ਹੁਣ ਪੁੱਛਗਿੱਛ ਹੋਣੀ ਆ ਤੇ ਹੋ ਸਕਦਾ ਕਿ ਜਲਦੀ ਉਹਦੀ ਗ੍ਰਿਫਤਾਰੀ ਕਰਕੇ ਕਿ ਉਹਦੇ ਉੱਤੋਂ ਪੁੱਛਿਆ ਜਾਊਗਾ ਕਿ ਭਾਈ ਦੱਸ, ਜਿਹੜੇ ਪੰਜਾਹ ਬੰਬ ਨੇ ਪਾਕਿਸਤਾਨੋਂ ਆਏ ਨੇ ਜਾਂ ਹੋਰ ਕਿਹੜੇ ਮੁਲਕ ਦੇ ਵਿੱਚੋਂ ਆਏ ਨੇ, ਕਿਹੜਾ ਬੰਦਾ ਲੈ ਕੇ ਆਇਆ। ਇਹ ਭਗਵੰਤ ਮਾਨ ਵੀ ਕਹਿ ਰਿਹਾ ਕਿ ਕੀ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਪਾਕਿਸਤਾਨ ਦੇ ਨਾਲ ਸੰਬੰਧ ਆ? ਵੱਡਾ ਸਵਾਲ ਆ ਇਹ। ਜਾਣੀ ਕਿ ਹੁਣ ਸਰਕਾਰ ਦੀ ਰੀੜ੍ਹ ਦੀ ਹੱਡੀ ਵੀ ਬਣ ਚੁੱਕੀ ਹੈਗਾ, ਪੁਲਿਸ ਦੀ ਰੀੜ੍ਹ ਦੀ ਹੱਡੀ ਵੀ ਬਣ ਚੁੱਕੀ ਹੈਗਾ, ਆਮ ਜਨਤਾ ਦੀ ਬਣ ਚੁੱਕੀ ਆ ਤੇ ਕਾਂਗਰਸ ਪਾਰਟੀ ਲਈ ਵੀ ਇੱਕ ਵੱਡਾ ਇਹ ਚੁਣੌਤੀ ਭਰਿਆ ਜਿਹੜਾ ਬਿਆਨ ਆ ਪ੍ਰਤਾਪ ਸਿੰਘ ਬਾਜਵਾ ਦਾ, ਆਪਾਂ ਇਹ ਕਹਿ ਲਈਏ ਕਿ ਇਹ ਚੁਣੌਤੀ ਬਣਦਾ ਜਾ ਰਿਹਾ। ਤੇ ਹੁਣ ਕਿਸੇ ਵੇਲੇ ਵੀ ਦੱਸਿਆ ਜਾ ਰਿਹਾ ਕਿ ਇਹਦੀ ਗ੍ਰਿਫਤਾਰੀ ਆ ਜਿਹੜੀ ਉਹ ਸੰਭਵ ਹੋ ਸਕਦੀ ਆ। ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਆ, ਪ੍ਰਤਾਪ ਸਿੰਘ ਬਾਜਵਾ ਦੇ ਘਰ ਅੱਜ ਇੰਟੈਲੀਜੈਂਸੀਆਂ ਪਹੁੰਚ ਰਹੀਆਂ ਨੇ ਤੇ ਪੁਲਿਸ ਜਿਹੜੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਆ। ਇੱਥੋਂ ਦੱਸਿਆ ਜਾ ਰਿਹਾ ਕਿ ਕਿਸੇ ਵੇਲੇ ਵੀ ਜਿਹੜੀ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਗ੍ਰਿਫਤਾਰੀ ਕਰਕੇ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਊਗਾ, ਉਹ ਤੋਂ ਪੁੱਛਗਿੱਛ ਕੀਤੀ ਜਾਊਗੀ ਕਿ ਭਾਈ ਜਿਹੜੇ ਤੇਰੇ ਸੋਰਸ ਨੇ ਉਹ ਸਾਨੂੰ ਦੱਸੇ ਜਾਣ, ਜਾਂ ਜਿਹੜੇ ਪੰਜਾਬ ਬਾਕੀ ਬੰਬ ਰਹਿ ਗਏ ਉਹ ਕਿੱਥੇ ਨੇ, ਉਹ ਪੰਜਾਬ ਦੇ ਕਿਹੜੇ ਏਰੀਏ ਵਿੱਚ ਨੇ, ਉਹ ਪੰਜਾਬ ਤੋਂ ਬਾਹਰ ਆ, ਕਿੱਥੇ ਉਹ ਫਟਣੇ ਨੇ, ਕੀ ਸਾਰਾ ਕੁਝ ਆ। ਜਾਣੀ ਕਿ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਸਰਕਾਰ ਦੇਖੇ, ਪੰਜਾਬ ਦਾ ਡੀਜੀਪੀ ਦੇਖੇ। ਤੇ ਪਰ ਬਿਆਨ ਕਈ ਵਾਰੀ ਹੁੰਦਾ ਨਾ, ਕਈ ਵਾਰੀ ਬੰਦਾ ਮੂੰਹ ਦੇ ਵਿੱਚੋਂ ਬਿਆਨ ਕੱਢ ਤਾਂ ਦਿੰਦਾ, ਪਰ ਉਹਦੇ ਜਿਹੜੇ ਮਾਇਨੇ ਹੁੰਦੇ ਆ ਉਹ ਬਹੁਤ ਵੱਡੇ ਹੁੰਦੇ ਆ। ਕਈ ਵਾਰੀ ਬੰਦੇ ਨੂੰ ਉਹ ਭੁਗਤਣੇ ਪੈ ਸਕਦੇ ਹੁੰਦੇ ਆ। ਜੇਕਰ ਇਹ ਸੱਚ ਆ ਤਾਂ ਪ੍ਰਤਾਪ ਸਿੰਘ ਬਾਜਵਾ ਫਿਰ ਸੋਰਸਾਂ ਰਾਹੀਂ ਦੱਸ ਸਕਦਾ ਗਾ। ਚਲੋ ਆਪਣਾ ਇਹ ਵਿਸ਼ਾ ਨਹੀਂ, ਇਹ ਸਰਕਾਰ ਦਾ ਵਿਸ਼ਾ ਗਾ, ਇਹ ਪ੍ਰਸ਼ਾਸਨ ਦਾ ਵਿਸ਼ਾ ਗਾ ਕਿ ਕਿਵੇਂ ਉਹਨਾਂ ਤੋਂ ਪੁੱਛਗਿੱਛ ਕਰਨੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਖਿਲਾਰਾ ਪੈਣ ਵਾਲਾ ਗਾ। ਮੀਡੀਆ ਦੀਆਂ ਸੁਰਖੀਆਂ ਦੀਆਂ ਖਬਰਾਂ ਬਣਦੀਆਂ ਜਾ ਰਹੀਆਂ ਨੇ ਅਤੇ ਨਾਲ ਤਮਾਮ ਲੋਕ ਵੀ ਡਰੇ ਹੋਏ ਨੇ ਕਿ ਪੰਜਾਬ ਦੇ ਵਿੱਚ ਅਠਾਰਾਂ ਬੰਬ ਕਿੱਥੇ ਫਟੇ ਹੋਏ ਨੇ। ਇੱਕ ਦੋ ਥਾਵਾਂ ਤੇ ਇੱਕਾ ਦੁੱਕਾ ਦੇਖਿਆ, ਕੋਈ ਕਹਿੰਦਾ ਸੋਲਾਂ ਫਟੇ ਆ। ਪੁਲਿਸ ਮੁਲਾਜ਼ਮ ਕਈ ਕਹਿੰਦੇ ਆ ਕਿ ਜੇ ਇਹ ਆਤਮ ਧਮਾਕਾ ਹੋਇਆ, ਪਰ ਇਹਦੇ ਪਿੱਛੇ ਜਿਹੜਾ ਯੂਪੀ ਦੇ ਵਿੱਚ ਤਿੰਨ ਜਿਹੜੇ ਪੁਲ- ਨੌਜਵਾਨ ਜਿਹੜੇ ਐਨਕਾਊਂਟਰ ਕੀਤਾ ਗਾ ਕਿ ਫੇਕ ਐਨਕਾਊਂਟਰ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬੰਬ ਧਮਾਕੇ ਹੋਏ ਨੇ, ਉਹਨਾਂ ਦੇ ਵਿੱਚ ਉਹਦਾ ਕਹਿੰਦੇ ਹੱਥ ਦੱਸਿਆ ਗਿਆ ਤੇ ਪੁਲਿਸ ਵੱਲੋਂ ਜਿਹੜਾ ਪੰਜਾਬ ਤੇ ਯੂਪੀ ਦੀ ਪੁਲਿਸ ਵੱਲੋਂ ਰਲ ਕੇ ਜਿਹੜਾ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ, ਇਹ ਫੇਕ ਐਨਕਾਊਂਟਰ ਦੱਸਿਆ ਜਾ ਰਿਹਾ। ਸਰਕਾਰ ਵੀ ਇਹਦੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਕਿ ਜੇਕਰ ਬੰਬ ਹੈ ਨਹੀਂ ਫੇਰ ਫਿਰ ਫੇਕ ਐਨਕਾਊਂਟਰ ਕਾਹਦੇ? ਜੇ ਹੈਗੇ ਆ ਤਾਂ ਮੰਨੋ ਫਿਰ ਕਿ ਹੈਗੇ ਆ ਪੰਜਾਬ ਦੇ ਵਿੱਚ। ਜਿਸ ਤਰ੍ਹਾਂ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਹਿੱਕ ਠੋਕ ਕੇ ਕਿਹਾ ਕਿ ਬੰਬ ਨੇ, ਹੁਣ ਪੁੱਛਗਿੱਛ ਬੇਸ਼ੱਕ ਸਰਕਾਰ ਕਰ ਰਹੀ ਆ, ਕਰਨੀ ਵੀ ਚਾਹੀਦੀ ਆ ਪ੍ਰਸ਼ਾਸਨ ਵੀ, ਪਰ ਇੱਥੇ ਵੱਡਾ ਸਵਾਲ ਖੜਾ ਹੋ ਗਿਆ ਕਿ ਭਾਈ ਬੰਬ ਕੋਈ ਛੋਟੀ ਮੋਟੀ ਗੱਲ ਨਹੀਂ ਕਿ ਇਹ ਆਏ ਕਿੱਥੋਂ ਆ, ਕਿ ਸਾਡੀ ਜਿਹੜੀ ਸਰਹੱਦ ਉੱਤੇ ਜਿਹੜੀ ਫੌਜ ਖੜੀ ਆ ਤੇ ਉੱਤੇ ਕੀੜੀ ਨਹੀਂ ਫਰਕ ਦਿੰਦੇ, ਥਾਂ ਥਾਂ ਤੇ ਪੁਲਿਸ ਦੇ ਨਾਕੇ ਆ, ਤੇ ਕਿਵੇਂ ਇਹ ਬੰਬ ਨੇ ਜਿਹੜੇ ਪੰਜਾਬ ਦੇ ਵਿੱਚ ਆ ਚੁੱਕੇ ਨੇ। ਇਹ ਸਰਕਾਰ ਦੇ ਲਈ, ਪੰਜਾਬ ਸਰਕਾਰ ਦੇ ਲਈ ਇੱਕ ਇਹ ਕਹਿ ਰਹੇ ਕਿ ਗਲ ਦੀ ਹੱਡੀ ਬਣ ਚੁੱਕਿਆ ਬਿਆਨ। ਤੇ ਨਾਲ ਹੀ ਦੇਖਦੇ ਹਾਂ ਕਿ ਇਸ ਬਿਆਨ ਦੇ ਉੱਤੋਂ ਪ੍ਰਤਾਪ ਸਿੰਘ ਬਾਜਵਾ ਕਾਇਮ ਰਹਿੰਦੇ ਆ ਜਾਂ ਫਿਰ ਪਲਟਬਾਜ਼ੀ ਖਾਂਦੇ ਆ, ਜਾਂ ਫਿਰ ਇਸ ਗੱਲ ਨੂੰ ਘੁਮਾਉਂਦੇ ਨੇ, ਜਾਂ ਫਿਰ ਇਹ ਕਹਿਣਗੇ ਕਿ ਸਾਡਾ ਤਾਂ ਜਿਹੜਾ ਬਿਆਨ ਆ ਜੀ ਇਹ ਮੀਡੀਆ ਨੇ ਤੋੜ ਮਰੋੜ ਕੇ ਸਭ ਦਿੱਤਾ, ਬਿਆਨ ਤੁਹਾਨੂੰ ਸਾਹਮਣੇ ਸੁਣਾ ਦਿੱਤਾ। ਫਿਲਹਾਲ ਦੇਖਦੇ ਹਾਂ ਆਉਣ ਵਾਲਾ ਸਮਾਂ, ਤੁਸੀਂ ਇੰਤਜ਼ਾਰ ਕਰੋ, ਆਉਣ ਵਾਲੀ ਜਿਹੜੀ ਅਪਡੇਟ ਆ ਤੁਹਾਡੇ ਤੱਕ ਜਲਦੀ ਲੈ ਕੇ ਆਵਾਂਗੇ। ਪਰ ਵੱਡਾ ਜਿਹੜਾ ਇਹ ਆਪਣੇ ਆਪ ਦੇ ਵਿੱਚ ਬਿਆਨ ਪ੍ਰਤਾਪ ਸਿੰਘ ਬਾਜਵਾ ਉੱਪਰ ਜਿਹੜਾ ਇਹ ਕਾਰਵਾਈ ਆ ਜਿਹੜੀ ਪੁਲਿਸ ਕਰ ਸਕਦੀ ਹੈ ਤੇ ਉਹਨੂੰ ਗ੍ਰਿਫਤਾਰ ਕਰੇਗੀ ਤੇ ਮਾਮਲਾ ਭਖਦਾ ਨਜ਼ਰ ਆ ਰਿਹਾ ਹੈਗਾ। ਤੇ ਤਮਾਮ ਖਬਰਾਂ ਦੇ ਨਾਲ ਬਣੇ ਰਹੋ, ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।